ਬਾਈ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਖਾਲਸਾ ਭਿੰਡਰਾਂਵਾਲਿਆਂ ਵੱਲੋਂ ਬਿਜਾਈ ਦਾ ਕੰਮ ਸ਼ੁਰੂ ਕੀਤਾ ਗਿਆ। ਸਿੰਘ ਸਾਹਿਬ, ਕਿੱਦਾਂ ਲੋਕਾਂ ਦੀ ਬਿਜਾਈ ਚੱਲ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਆਪ ਜੀ ਦੇਖ ਹੀ ਰਹੇ ਹੋ, ਨਗਰ ਦੂਜੋਵਾਲ ਤੇ ਬਾਜਵਾ ਪਿੰਡ ਦੇ ਵਿੱਚ ਦਮਦਮੀ ਟਕਸਾਲ ਦੇ ਮੌਜੂਦਾ ਮੁਖੀ ਸ਼੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਦੇ ਅਗਵਾਈ ਦੇ ਵਿੱਚ ਅਤੇ ਸਾਡੀ ਜਿਹੜੀ ਅਮਰੀਕਾ ਗੁਰਦੁਆਰਾ ਗੁਰੂ ਨਾਨਕ ਪ੍ਰਕਾਸ਼ ਫਰਿਜ਼ਨੋ 'ਚ ਜਿਹੜੀ ਬ੍ਰਾਂਚ ਹੈ, ਉੱਥੋਂ ਦੇ ਸੇਵਾਦਾਰਾਂ ਵੱਲੋਂ ਭਾਈ ਸਾਹਿਬ ਭਾਈ ਜਤਿੰਦਰ ਸਿੰਘ ਜੀ, ਭਾਈ ਸਾਹਿਬ ਭਾਈ ਅਜੀਤ ਸਿੰਘ, ਭਾਈ ਚਿਤਰੰਜਨਪਾਲ ਸਿੰਘ ਜੀ, ਭਾਈ ਅਵਤਾਰ ਸਿੰਘ ਜੀ, ਭਾਈ ਪ੍ਰਭਦੀਪ ਸਿੰਘ ਜੀ, ਭਾਈ ਸੰਦੀਪ ਸਿੰਘ ਜੀ ਅਤੇ ਹੋਰ ਵੀ ਜਿਹੜੇ ਉੱਥੋਂ ਦੇ ਪਤਵੰਤੇ ਸੱਜਣ ਹੈ, ਉਹਨਾਂ ਦੇ ਵਿਸ਼ੇਸ਼ ਸਹਿਯੋਗ ਦੇ ਸਦਕਾ ਜਿਹੜੀ ਹੈ ਇਹਨਾਂ ਪਿੰਡਾਂ ਦੇ ਵਿੱਚ ਜਿਹੜੀ ਹੈ ਇਹ ਬਿਜਾਈ ਕੀਤੀ ਜਾ ਰਹੀ ਹੈ। ਅੱਜ ਤੋਂ ਕੁਝ ਚਿਰ ਪਹਿਲਾਂ ਜਦੋਂ ਇੱਥੇ ਬੜਾ ਭਾਰੀ ਇੱਕ ਤਰਾਸਦੀ ਆਈ, ਉਸ ਸਮੇਂ ਇੱਥੇ ਰਾਹਤ ਕੈਂਪ ਆਪਾਂ ਮੇਨ ਰੋਡ ਦੇ ਉੱਤੇ ਲਾਇਆ ਹੋਇਆ ਸੀਗਾ। ਉਸ ਤੋਂ ਬਾਅਦ ਆਪਾਂ ਜਿੱਦਾਂ ਕਿ ਪਹਿਲਾਂ ਵੀ ਬਾਬਾ ਜੀ ਵੱਲੋਂ ਹਦਾਇਤ ਸੀਗੀ ਬਈ ਆਪਾਂ ਇਹਨਾਂ ਪਿੰਡਾਂ ਵਿੱਚ ਜਿਹੜੇ ਲੋੜਵੰਦ ਜ਼ਿਮੀਂਦਾਰ ਹੈ, ਜਿਨ੍ਹਾਂ ਕੋਲ ਸਾਧਨ ਨਹੀਂ ਹੈਗੇ ਅਤੇ ਜਿਨ੍ਹਾਂ ਦੀ ਬਿਜਾਈ ਕਰਨ ਦੀ ਸਮਰੱਥਾ ਨਹੀਂ ਹੈਗੀ, ਉਹਨਾਂ ਸਾਰੇ ਕਿਸਾਨਾਂ ਦੀ ਜਿਹੜੀ ਆਪਾਂ ਬਿਜਾਈ ਹੈ ਉਹ ਕਣਕ ਦੀ ਕਰਕੇ ਜਾਣੀ ਹੈ। ਸੋ ਇਸ ਕਰਕੇ ਅੱਜ ਅਸੀਂ ਜਿਹੜੀ ਹੈ ਬਿਜਾਈ ਦੀ ਜਿਹੜੀ ਸੇਵਾ ਹੈ ਉਸ ਦੀ ਸ਼ੁਭ ਆਰੰਭਤਾ ਦਮਦਮੀ ਟਕਸਾਲ ਦੇ ਮੌਜੂਦਾ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਜੀ ਨੇ ਅੱਜ ਮਹਿਤਾ ਚੌਂਕ ਤੋਂ ਕੀਤੀ ਸੀ ਤੇ ਅੱਜ ਸਾਰੇ ਹੀ ਸਿੰਘ ਜਿਹੜੇ ਆ ਜ਼ਿੰਮੇਵਾਰ ਸਿੰਘ ਹੈ, ਟਰੈਕਟਰ ਟਰਾਲੀਆਂ ਵਿੱਚ ਬੀਜ ਲੱਦ ਕੇ ਪੰਜ ਸੁਪਰ ਸੀਡਰ ਲੈ ਕਰਕੇ ਇੱਥੇ ਆਏ ਹੋਏ ਆ। ਤੁਸੀਂ ਪਿੱਛੇ ਦੇਖ ਰਹੇ ਹੋ ਕਿ ਜਿਹੜੀ ਬਿਜਾਈ ਦੀ ਸੇਵਾ ਹੈ ਇਹ ਚੱਲ ਰਹੀ ਹੈ ਜੀ।
ਸਿੰਘ ਸਾਹਿਬ, ਕਿੱਦਾਂ ਬੀ ਵੀ ਜਿਹੜਾ ਉਹ ਇਹ ਬਾਬਾ ਜੀ ਵੱਲੋਂ ਦਿੱਤਾ ਜਾ ਰਿਹਾ, ਡੀਜ਼ਲ ਵੀ ਸਾਰਾ?
ਹਾਂਜੀ, ਬੀਜ ਵੀ, ਖਾਦ ਵੀ, ਬਿਜਾਈ ਵੀ, ਤੇਲ ਤੂਲ, ਸਭ ਕੁਝ ਆਪਣਾ ਹੀ ਜਥੇਬੰਦੀ ਵੱਲੋਂ ਹੀ ਇਹ ਸਾਰੇ ਦੀ ਸਾਰੀ ਜਿਹੜੀਆਂ ਸੇਵਾਵਾਂ ਹਨ ਉਹ ਕੀਤੀਆਂ ਜਾ ਰਹੀਆਂ। ਵੇਖੋ, ਬਹੁਤ ਵੱਡੀ ਤਰਾਸਦੀ ਸੀ ਇਹਨਾਂ ਪਿੰਡਾਂ ਦੇ ਵਿੱਚ।
ਜੀ ਜੀ।
ਤੇ ਜੇਕਰ ਕਿ ਆਪਾਂ ਵੇਖੀਏ, ਆਪਾਂ ਤਾਂ ਥੋੜ੍ਹੀ ਜਿਹੀ ਮਦਦ ਹੀ ਕਰ ਪਾ ਰਹੇ ਹਾਂ, ਕਿਉਂਕਿ ਜਿੰਨਾ ਨੁਕਸਾਨ ਇਹਨਾਂ ਜ਼ਿਮੀਂਦਾਰਾਂ ਦਾ ਹੋਇਆ, ਉਹ ਕਿਸਾਨ ਸਰਕਾਰ ਨੂੰ ਭਰਪਾਈ ਉਹਦੀ ਕਰਨੀ ਚਾਹੀਦੀ ਹੈ, ਵੱਧ ਤੋਂ ਵੱਧ ਮੁਆਵਜ਼ਾ ਦੇਣਾ ਚਾਹੀਦਾ।
ਜੀ।
ਵੱਧ ਤੋਂ ਵੱਧ ਇਹਨਾਂ ਦੀ ਮੈਂ ਬਾਹਰਲੀਆਂ ਸਿੱਖ ਸੰਗਤਾਂ ਨੂੰ ਅਪੀਲ ਕਰੂੰਗਾ ਵੀ ਤੁਸੀਂ ਵੱਧ ਤੋਂ ਵੱਧ ਜਿੰਨੀ ਵੀ ਹੈਲਪ ਕਰੋ, ਕਿਉਂਕਿ ਇਹ ਜਿਹੜੇ ਆਪਣਾ ਗੁਰੂ ਘਰ ਨੇ ਜਾਂ ਗੁਰੂ ਕੇ ਸਿੱਖ ਨੇ, ਉਹ ਵੱਧ ਤੋਂ ਵੱਧ ਆਪਣੇ ਗੁਰਸਿੱਖਾਂ ਦੀ ਜਿਹੜੀ ਮਦਦ ਕਰਦੇ ਆ। ਗੁਰਬਾਣੀ, ਦਸਵੇਂ ਪਾਤਸ਼ਾਹ ਜੀ ਦਾ ਵੀ ਫਰਮਾਨ ਹੈ, "ਦਾਨ ਦਿਓ ਇਨਹੀ ਕੋ ਭਲੋ ਔਰ ਔਰ ਕੋ ਦਾਨ ਸੁਹਾਤ ਨਾ ਜੀ ਕੋ।" ਮਹਾਰਾਜ ਨੇ ਕਿਹਾ, ਜਿਹੜਾ ਮੇਰਾ ਦਾਨ ਆ ਉਹ ਮੇਰੇ ਸਿੱਖਾਂ ਨੂੰ ਦਿੱਤਾ ਜਾਵੇ, ਉਹ ਹੀ ਚੰਗਾ ਹੈ। ਜੇ ਮੇਰੇ ਸਿੱਖਾਂ ਨੂੰ ਛੱਡ ਕੇ ਕਿਸੇ ਹੋਰ ਨੂੰ ਜਾ ਕੇ ਦਾਨ ਦੇਣਾ ਹੈ, ਤੇ ਦਸਵੇਂ ਪਾਤਸ਼ਾਹ ਜੀ ਕਹੋ ਮੇਰੇ ਮਨ ਨੂੰ ਜਿਹੜਾ ਹੈ ਉਹ ਦਾਨ ਜਿਹੜਾ ਸ਼ੋਭਨੀਕ ਨਹੀਂ ਹੈ, ਸੁਹਾਵਣਾ ਨਹੀਂ ਲੱਗਦਾ। ਸੋ ਇਸ ਕਰਕੇ ਆਪਾਂ ਆਪਣੇ ਭਰਾਵਾਂ ਦੀ ਜਿਹੜੀ ਹੈ ਉਹ ਮਦਦ ਕਰਨ ਵਾਸਤੇ ਸਮੁੱਚੀ ਜਥੇਬੰਦੀ ਵੱਲੋਂ ਇੱਥੇ ਅੱਜ ਪੁੱਜੇ ਹਾਂ ਜੀ।
ਸਿੰਘ ਸਾਹਿਬ, ਬੜਾ ਵੱਡਾ ਸਵਾਲ ਬਣ ਜਾਂਦਾ ਕਿ ਜਦੋਂ ਹੜ੍ਹਾਂ ਦੀ ਮਾਰ ਸੀ ਤੇ ਇਹਨਾਂ ਸੜਕਾਂ ਦੇ ਉੱਤੇ ਬਹੁਤ ਜ਼ਿਆਦਾ ਲੋਕ ਸੇਵਾ ਲੈ ਕੇ ਆਏ, ਪਿੰਡਾਂ ਚੋਂ, ਮੇਰਾ ਪੰਜਾਬ ਦੇ ਦੂਜੇ ਕੋਨਿਆਂ 'ਚ ਵੀ ਆਏ।
ਹਾਂਜੀ।
ਪਰ ਉਸ ਟਾਈਮ ਤੇ ਅੱਜ ਦੀ ਸਥਿਤੀ ਕਿੱਦਾਂ ਵੇਂਹਦੇ ਜੀ? ਅੱਜ ਤੇ ਮੇਰੇ ਖਿਆਲ ਨਾਲ ਇਹ ਚੰਦ ਲੋਕ ਹੀ ਸਾਨੂੰ ਸੰਸਥਾਵਾਂ ਨਜ਼ਰ ਆਉਂਦੀਆਂ ਨੇ ਗਰਾਊਂਡ ਲੈਵਲ ਤੇ।
ਹਾਂਜੀ, ਵੇਖੋ ਜੀ, ਚਲੋ ਆਪਾਂ ਕਿਸੇ ਨੂੰ ਕੀ ਕਹਿਣਾ, ਜਿਨ੍ਹਾਂ ਨੇ ਉਦੋਂ ਸੇਵਾ ਕੀਤੀ ਉਹ ਮੁਬਾਰਕ ਜੀ, ਜਿਹੜੇ ਹੁਣ ਕਰ ਰਹੇ ਹੋ ਉਹਨਾਂ ਨੂੰ ਉਹ ਮੁਬਾਰਕ। ਆਪਣਾ ਤੇ ਕੰਮ ਹੈ ਵੀ ਸੇਵਾ ਕਰੀਏ, ਵੱਧ ਤੋਂ ਵੱਧ ਜਿੰਨੀ ਕਿਸੇ ਦੀ ਹੈਲਪ ਕਰੇ ਆਪਾਂ। ਚਲੋ ਉਸ ਵੇਲੇ ਬਹੁਤ ਵੱਡਾ ਹੁੰਗਾਰਾ ਮਿਲਿਆ, ਉਸ ਨੇ ਸਾਰੇ ਹੀ ਸੰਸਾਰ ਦੇ ਵਿੱਚ ਜਿੰਨੇ ਵੀ ਸਿੱਖ ਵਸਦੇ ਨੇ ਉਹਨਾਂ ਨੇ ਬਹੁਤ ਭਾਰੀ ਮਦਦ ਕੀਤੀ। ਇਹ ਨਹੀਂ ਹੈ ਮਦਦ ਦੀ ਕੋਈ ਕਮੀ ਨਹੀਂ ਰਹੀ।
ਮਦਦ ਦੀ ਕਮੀ ਨਹੀਂ ਰਹੀ। ਉਸ ਟਾਈਮ ਤੇ ਇਹ ਵੀ ਚੀਜ਼ਾਂ ਵੇਖਣ ਆਈਆਂ, ਕਈਆਂ ਨੇ ਪਿੰਡ ਗੋਦ ਲੈ ਲਏ, ਕਈ ਕੁਝ। ਅਜੇ ਤੱਕ ਮੇਰੇ ਖਿਆਲ ਨਾਲ ਗੋਦ ਲੈਣ ਵਾਲੇ ਬੰਦੇ ਨਜ਼ਰ ਨਹੀਂ ਆਉਂਦੇ।
ਉਹ ਚਲੋ, ਉਹ ਜਿਹੜੇ ਗੋਦ ਲੈਣ ਵਾਲੇ ਹਨ ਉਹ ਜਾਣਨ, ਆਪਣਾ ਤੇ ਇਹ ਆ ਵੀ ਆਪਾਂ ਜਿੰਨੀ ਮਦਦ ਕਰ ਸਕਦੇ ਆ ਟਕਸਾਲ ਵੱਲੋਂ, ਠੀਕ ਆ ਜੀ, ਆਪਣਾ ਜਿਹੜਾ ਫਰਜ਼ ਆ ਆਪਾਂ ਉਹ ਨਿਭਾਉਣਾ।
ਕਿਉਂ ਆਹ ਲੋੜ ਆ ਹੁਣ।
ਕਹਿ ਦੇਣਾ ਬਈ ਅਸੀਂ ਆਹ ਕਰਾਂਗੇ, ਪਰ ਗਰਾਊਂਡ ਲੈਵਲ ਤੇ ਕੁਝ ਕਰਨਾ ਨਾ, ਠੀਕ ਆ ਜੀ, ਉਹਦੇ ਵਿੱਚ ਕਹਿਣ ਦੇ ਵਿੱਚ ਬਹੁਤ ਜ਼ਮੀਨ ਅਸਮਾਨ ਦਾ ਫਰਕ ਹੈ। ਸੋ ਇਸ ਕਰਕੇ ਮੈਂ ਉਹ ਬੇਨਤੀ ਵੀ ਕਰੂੰਗਾ ਵੀ ਜਿਹੜੇ ਸੱਜਣਾਂ ਨੇ ਵਾਅਦੇ ਕੀਤੇ ਹਨ ਉਹ ਆਪਣੇ ਕੌਲਾਂ ਨੂੰ ਨਿਭਾਉਣ, ਆਪਣੇ ਵਾਅਦਿਆਂ ਨੂੰ ਪੂਰਾ ਕਰਨ, ਵੱਧ ਤੋਂ ਵੱਧ ਆਪਣੇ ਭਰਾਵਾਂ ਦੀ ਮਦਦ ਕਰੀਏ, ਕਿਉਂਕਿ ਤੁਸੀਂ ਜਿਹੜੀ ਹੈ ਵੀ ਆਪਣੇ ਭਰਾਵਾਂ ਦੀ, ਹੁਣ ਆਹ ਗਰੀਬ ਪਰਿਵਾਰ ਹੈ, ਹੁਣ ਇਸ ਜ਼ਿਮੀਂਦਾਰ ਕੋਲ ਟਰੈਕਟਰ ਵੀ ਨਹੀਂ ਹੈਗਾ, ਕੋਈ ਸਾਧਨ ਨਹੀਂ ਹੈਗਾ, ਇਹ ਕਿੱਥੇ ਜਾਣਗੇ? ਸੋ ਇਸ ਕਰਕੇ ਜਿਨ੍ਹਾਂ ਨੇ ਆਪਣੇ ਪਿੰਡ ਗੋਦ ਲਏ ਸਨ ਉਹ ਅੱਗੇ ਆਉਣ, ਜਿਨ੍ਹਾਂ ਨੇ ਬੜੇ ਬੜੀ ਤਕੜੀਆਂ ਗੱਲਾਂ ਕੀਤੀਆਂ ਹਨ ਉਹ ਆਪਣੇ ਵਾਅਦਿਆਂ ਨੂੰ ਨਿਭਾਉਣ, ਤਾਂ ਕਿ ਗਰਾਊਂਡ ਲੈਵਲ ਤੇ ਜਿਹੜੀ ਆਪਣੇ ਭਰਾਵਾਂ ਦੀ ਆ ਉਹ ਮਦਦ ਕੀਤੀ ਜਾ ਸਕੇ।
ਹੁਣ ਟਾਈਮ ਆ, ਵੇਖੋ ਝੋਨਾ ਖਰਾਬ ਹੋ ਗਿਆ, ਰਾਸ਼ਨ ਆਪਾਂ ਦੇ ਦਿੱਤਾ ਲੋਕਾਂ ਨੂੰ, ਹੁਣ ਕਣਕ ਦੀ ਬਿਜਾਈ ਦਾ ਸੀਜ਼ਨ ਆ, ਲਗਭਗ ਇੱਕ ਕਿੱਲੇ ਤੇ 5 ਤੋਂ 6000 ਰੁਪਈਆ ਖਰਚਾ ਆਉਣ ਡਿਆ।
ਆ ਜਾਂਦਾ ਜੀ।
ਹੁਣ ਲੋੜ ਆ ਇਸ ਚੀਜ਼ ਤੇ ਆਉਣ ਦੀ।
ਹਾਂਜੀ, ਵੇਖੋ ਜੀ, 5-6 ਹਜ਼ਾਰ ਰੁਪਏ ਦਾ ਖਰਚਾ ਆਉਂਦਾ। ਆਹ ਜਿਹੜੀ ਚੀਜ਼ ਹੈ, ਜਦੋਂ ਆਪਾਂ ਇੰਨੀ ਕੁ ਮਦਦ ਇਹਨਾਂ ਕਰ ਦਾਂਗੇ, ਚਲੋ ਇਹ ਇਹਨਾਂ ਦੀ ਫਸਲ ਅਗਲੀ ਇਹਨਾਂ ਨੂੰ ਸੰਭਾਵਨਾ ਹੋਵੇਗੀ, ਸੰਭਾਵਨਾ ਹੋਊਗੀ ਵੀ ਸਾਡੀ ਅਗਲੀ, ਜੇਕਰ ਕਿ ਇਹ ਬੀਜ ਨਾ ਸਕੇ, ਠੀਕ ਹੈ ਜੀ, ਤੁਹਾਨੂੰ ਪਤਾ ਹੈ ਵੀ 15-15, 20-20 ਹਜ਼ਾਰ ਰੁਪਏ ਖਰਚਾ ਆਇਆ।
ਖਰਚਾ ਆਇਆ।
ਠੀਕ ਹੈ ਜੀ, ਉਹ ਖਤਮ ਹੋ ਗਿਆ ਸਭ ਕੁਝ। ਜਿੰਨਾ ਵੀ ਝੋਨੇ ਉੱਤੇ ਆਇਆ, ਝੋਨੇ ਦਾ ਇੱਕ ਦਾਣਾ ਵੀ ਨਹੀਂ ਬਚਿਆ, ਪਰਾਲੀ ਤੱਕ ਨਹੀਂ ਆਈ ਕਿਸੇ ਕੋਲ।
ਉਹੀ ਗੱਲ ਆ ਵੀ ਆਹ ਹੁਣ ਨਵੇਂ ਸਿਰੋਂ ਖਰਚਾ ਕਿੱਥੋਂ ਕਰਨਾ?
ਇਹ ਕਿੱਥੋਂ ਕਰਨਗੇ? ਸੋ ਮੈਂ ਤੇ ਪਹਿਲਾਂ ਵੀ ਬੇਨਤੀ ਕੀਤੀ, ਸਰਕਾਰ ਨੂੰ ਵੱਧ ਤੋਂ ਵੱਧ ਹੈਲਪ ਕਰਨ ਦੀ ਲੋੜ ਆ ਵੀ ਸਰਕਾਰ ਆਪਣਾ ਖੁੱਲ੍ਹਾ ਦਿਲ ਵਿਖਾਵੇ। ਤੁਸੀਂ ਵੱਡੇ ਵੱਡੇ ਸਰਮਾਇਆਦਾਰਾਂ ਦੇ ਇੰਨੇ ਅਰਬਾਂ ਰੁਪਈਏ ਮਾਫ ਕਰ ਦਿੰਦੇ ਹੋ, ਆਹ ਜ਼ਿਮੀਂਦਾਰਾਂ ਦੀਆਂ ਸੁਸਾਇਟੀਆਂ, ਇਹਨਾਂ ਨੂੰ ਥੋੜ੍ਹਾ ਮਾਫ ਕਰੋ, ਇਹਨਾਂ ਦੀ ਮਦਦ ਕਰੋ, ਇਹਨਾਂ ਨੂੰ ਮੁਆਵਜ਼ਾ ਦਿਓ, ਵੱਧ ਤੋਂ ਵੱਧ ਦਿਓ। ਤੁਹਾਡੇ ਕੋਲ ਬਹੁਤ ਸਾਧਨ ਹੈ, ਸਰਕਾਰ ਕੋਲ ਬਹੁਤ ਵੱਡੇ ਸਾਧਨ ਹੁੰਦੇ ਆ, ਜਥੇਬੰਦੀਆਂ ਕੋਲ, ਧਾਰਮਿਕ ਸੰਸਥਾਵਾਂ ਕੋਲ ਜਿਹੜੇ ਸੰਸਾਧਨ ਆ ਬਹੁਤ ਥੋੜ੍ਹੇ ਆ, ਸਰਕਾਰਾਂ ਕੋਲ ਬਹੁਤ ਵੱਡੇ ਵੱਡੇ ਸੰਸਾਧਨ ਆ। ਉਹ ਸਰਕਾਰਾਂ ਨੂੰ ਚਾਹੀਦਾ ਵੱਧ ਤੋਂ ਵੱਧ ਮਦਦ ਕਰਨ।
ਪਰ ਸਰਕਾਰ ਤੇ ਆਪ ਮਦਦ ਭਾਲਣ ਡਈ ਆ।
ਚਲੋ ਹੁਣ ਇਹ ਤਾਂ ਸਰਕਾਰ ਵੇਖੇ, ਕਿਉਂਕਿ ਵੇਖੋ, ਮੈਂ ਤਾਂ ਪੰਜਾਬ ਸਰਕਾਰ ਨੂੰ ਵੀ ਇਹ ਬੇਨਤੀ ਕਰਨਾ ਚਾਹੂੰਗਾ ਵੀ ਤੁਹਾਨੂੰ ਚਾਹੀਦਾ ਜਿਹੜੇ ਤੁਸੀਂ ਕੌਲ ਕੀਤੇ ਆ, ਉਹ ਤੁਸੀਂ ਆਪਣਾ ਪੂਰਾ ਨਿਭਾਓ, ਆਪਣੇ ਤੁਸੀਂ ਵਚਨਾਂ ਉੱਤੇ ਪੂਰਾ ਉਤਰੋ, ਵੱਧ ਤੋਂ ਵੱਧ ਤੁਸੀਂ ਮਦਦ ਕਰੋਗੇ। ਸੋ ਇੱਕ ਵਾਰ ਵੋਟ ਨਹੀਂ ਆਉਣੀ, ਵੋਟਾਂ ਦੁਬਾਰਾ ਦੁਬਾਰਾ 5 ਸਾਲਾਂ ਬਾਅਦ ਹਰੇਕ ਨੂੰ ਲੋੜ ਪੈਣੀ ਹੈ। ਜੇ ਅੱਜ ਜ਼ਿਮੀਂਦਾਰਾਂ ਨੂੰ ਤੁਹਾਡੀ ਲੋੜ ਹੈ ਤੇ ਕੱਲ੍ਹ ਨੂੰ ਜਿਹੜੀਆਂ ਸਿਆਸੀ ਪਾਰਟੀਆਂ ਜਿਹੜੇ ਬਹੁਤ ਕੁਝ ਕਹਿ ਕੇ ਗਈਆਂ ਜਾਂ ਜਿਹੜੀਆਂ ਬਿਲਕੁਲ ਚੁੱਪ ਹੋ ਕੇ ਬੈਠ ਗਈਆਂ, ਇੱਕ ਉਹ ਹੈ ਜਿਨ੍ਹਾਂ ਬਹੁਤ ਕੁਝ ਕਿਹਾ, ਕਈਆਂ ਨੇ ਕੀਤਾ ਵੀ ਹੈ। ਇੱਕ ਉਹ ਹੈ, ਇੱਕ ਉਹ ਵੀ ਸਿਆਸੀ ਜਮਾਤ ਹੈਗੀ ਜਿਹਨੇ ਕੁਝ ਵੀ ਨਹੀਂ ਕੀਤਾ ਤੇ ਉਹਨਾਂ ਨੇ ਵੋਟਾਂ ਦੇ ਵਿੱਚ ਦੂਜੇ ਤੀਜੇ ਨੰਬਰ ਦੀ ਐਨ ਰਾਜਨੀਤੀ ਕਰਨੀ ਹੈ। ਉਹ ਪਾਰਟੀ ਤੁਹਾਨੂੰ ਦਿਸੀ ਤੱਕ ਨਹੀਂ ਹੈਗੀ ਪੂਰੇ
ਮੈਂ ਇਸ਼ਾਰਾ ਸਮਝਦਾ ਤੁਹਾਡਾ।
ਸਮਝਦੇ ਹੋ ਨਾ ਤੁਸੀਂ? ਉਹਨਾਂ ਨੇ ਕਿਤਲੇ ਕੱਖ ਨਹੀਂ ਕੀਤਾ। ਕੁਝ ਪਾਰਟੀਆਂ ਨੇ ਕੀਤਾ, ਬਹੁਤ ਮੁਬਾਰਕ ਆ, ਜਿਨ੍ਹਾਂ ਨੇ ਮਦਦ ਕੀਤੀ, ਬਹੁਤ ਵਧੀਆ ਗੱਲ ਆ। ਪਰ ਜਿਨ੍ਹਾਂ ਨੇ ਨਹੀਂ ਕੀਤਾ, ਉਹ ਪੰਜਾਬ ਦੀ ਸਿਆਸਤ ਦੇ ਵਿੱਚ ਸਿਰਫ ਵੋਟਾਂ ਲੈਣ ਵਾਸਤੇ ਹੀ ਆ। ਇਹ ਸਾਡੀਆਂ ਭੇਡ ਬੱਕਰੀਆਂ ਸਮਝਿਆ ਹੋਇਆ ਸਾਨੂੰ। ਸੋ ਉਹਨਾਂ ਨੂੰ ਚਾਹੀਦਾ ਕਿ ਤੁਸੀਂ ਵੋਟਾਂ ਲੈਣ ਵਾਸਤੇ ਆ ਜਾਂਦੇ ਹੋ ਇਹਨਾਂ ਜ਼ਿਮੀਂਦਾਰਾਂ ਕੋਲ, ਸੰਪਰਦਾਵਾਂ ਨੇ ਤੁਹਾਡੇ ਤੋਂ ਵੋਟਾਂ ਨਹੀਂ ਲੈਣੀਆਂ।
ਨਹੀਂ ਲੈਣੀਆਂ।
ਠੀਕ ਹੈ ਜੀ। ਇਹਨਾਂ ਨੇ ਤੁਹਾਡੀ ਬੋਰੀ ਬੋਰੀ ਦਿੱਤੀ ਹੋਈ ਜਿਹੜੀ ਚੀਜ਼ ਹੈ, ਤੁਸੀਂ ਜੇ ਕਿਸੇ ਨੂੰ ਉਗਰਾਹੀ ਕਰ ਦਿੰਦੇ ਹੋ ਤੇ ਉਹ ਵੀ ਤੁਹਾਡੇ ਉੱਤੇ ਹੀ ਲੱਗਦੀ ਹੈ। ਠੀਕ ਹੈ ਜੀ। ਆਪਣੇ ਕਈ ਲੋਕ ਹੈ ਸੰਪਰਦਾਵਾਂ ਨੂੰ ਭੰਡਣ ਲੱਗ ਪੈਂਦੇ ਆ ਬਹੁਤ ਜ਼ਿਆਦਾ, ਉਹਨਾਂ ਨੂੰ ਕਹਿਣ ਲੱਗਦੇ ਇਹਨਾਂ ਨੂੰ ਜੀ ਉਗਰਾਹੀਆਂ ਨਾ ਦਿਓ, ਇਹਨਾਂ ਨੂੰ ਆਹ ਨਾ ਕਰੋ ਜੀ, ਇਹ ਖਾ ਖਾ ਕੇ ਫਿੱਟ ਗਏ, ਇਹੋ ਜਿਹੀਆਂ ਬਹੁਤ ਗੱਲਾਂ ਹੁੰਦੀਆਂ।
ਪਰ ਉਹਨਾਂ ਹੀ ਬੰਨ੍ਹ ਬੰਨ੍ਹੇ ਆ।
ਉਹ ਬੰਨ੍ਹ ਵੀ ਉਹਨਾਂ ਨੇ ਬੰਨ੍ਹੇ ਆ, ਉਹੀ ਮਦਦ ਕਰਨ ਵਾਸਤੇ ਆਉਂਦੀਆਂ। ਉਹਨਾਂ ਨੇ ਆਈ ਵਾਰ ਮਦਦ ਵੀ ਉਹਨਾਂ ਕਰਨੀ ਆ, ਲੰਗਰ ਵੀ ਉਹਨਾਂ ਲਾਉਣੇ, ਧਾਰਮਿਕ ਜਿਹੜੇ ਸਥਾਨ ਆ ਉਹਨਾਂ ਹੀ ਚਲਾਉਣੇ ਆ। ਸਭ ਤੋਂ ਜ਼ਿਆਦਾ ਜਿਹੜਾ ਹੈ ਕ੍ਰਿਟੀਸਾਈਜ਼ ਵੀ ਉਹਨਾਂ ਹੀ ਸੰਪਰਦਾਵਾਂ ਨੂੰ, ਧਾਰਮਿਕ ਜਥੇਬੰਦੀਆਂ ਨੂੰ ਆੜੇ ਹੱਥੀਂ ਲਿਆ ਜਾਂਦਾ। ਸੋ ਜਿੱਥੇ ਧਾਰਮਿਕ ਜਥੇਬੰਦੀਆਂ ਅੱਗੇ ਆਈਆਂ, ਜਿਹੜੀਆਂ ਨਹੀਂ ਆਈਆਂ, ਅਸੀਂ ਉਹਨਾਂ ਨੂੰ ਬੇਨਤੀ ਕਰਾਂ ਤੁਸੀਂ ਵੀ ਅੱਗੇ ਆਓ। ਵੇਖੋ, ਕੁਛ ਵੀ ਨਹੀਂ ਹੈਗਾ, ਦੋ ਦੋ ਤਿੰਨ ਤਿੰਨ ਪਿੰਡਾਂ ਦੇ ਵਿੱਚ ਕਿੰਨੀ ਕੁ ਜ਼ਮੀਨ ਹੋਏਗੀ, 3-3 4-4 ਹਜ਼ਾਰ ਏਕੜ ਹੋਏਗੀ। ਇਹ ਜ਼ਿਮੀਂਦਾਰ ਵੈਸੇ ਬਹੁਤ ਤਕੜੇ ਆ। ਆਪਣੇ ਸਰਪੰਚ ਸਾਹਿਬ ਹੈ, ਇਹਨਾਂ ਕਿਹਾ ਵੀ ਸਾਨੂੰ ਓਨੀ ਹੀ ਚੀਜ਼ ਸਾਨੂੰ ਲੋੜ ਹੈ ਜਿੰਨੀ ਸਾਨੂੰ ਚਾਹੀਦੀ ਹੈ। ਠੀਕ ਹੈ, ਅਸੀਂ ਆਪ ਸਮਰੱਥ ਆ, ਕੋਈ ਗੱਲ ਨਹੀਂ। ਇੱਕ ਵਾਰ ਜੇ ਸਾਡੇ ਉੱਤੇ ਕੋਈ ਵਿਪਤਾ ਆ ਗਈ ਤਾਂ ਅਸੀਂ ਇਹ ਨਹੀਂ ਹੈ ਵੀ ਸਾਨੂੰ ਸਭ ਕੁਝ ਚਾਹੀਦਾ। ਬਹੁਤ ਵੱਡਾ ਦਿਲ ਹੈ ਸਿੱਖਾਂ ਦਾ।
ਸਿੱਖਾਂ ਦਾ, ਇਹ ਗੱਲ ਮੰਨਣਾ।
ਠੀਕ ਹੈ ਜੀ, ਬਹੁਤ ਵੱਡਾ ਦਿਲ ਹੈ। ਸਿੱਖ ਕਿਸੇ ਅੱਗੇ ਹੱਥ ਨਹੀਂ ਅੱਡਦੇ। ਸਾਨੂੰ ਮਹਾਰਾਜ ਨੇ ਇਹੋ ਜਿਹੇ ਗੁਣ ਦਿੱਤੇ ਹੋਏ ਆ। ਬਹੁਤ ਵੱਡਾ ਸਿੱਖਾਂ ਦਾ ਦਿਲ ਹੈ, ਬਹੁਤ ਵੱਡੀ ਸੇਵਾ ਕਰਦੇ ਆ। ਇਹਨਾਂ ਸੇਵਾ ਕਰਨੀ ਕਰਨੀ ਹੈ, ਪਰ ਸਰਕਾਰਾਂ ਨੂੰ ਇਹਨਾਂ ਵੱਲ ਜ਼ਰੂਰ ਵੇਖਣਾ ਚਾਹੀਦਾ। ਮੈਂ ਦੁਬਾਰਾ ਫਿਰ ਬੇਨਤੀ ਕਰ, ਭਾਵੇਂ ਕੇਂਦਰ ਦੀ ਸਰਕਾਰ ਹੈ, ਭਾਵੇਂ ਰਾਜ ਸਰਕਾਰ ਹੈ, ਭਾਵੇਂ ਸਾਡੀਆਂ ਦੂਜੀਆਂ ਸਿਆਸੀ ਜਮਾਤਾਂ, ਤੁਸੀਂ ਵੋਟਾਂ ਲੈਣ ਵਾਲੇ ਅੱਗੇ ਆ ਜਾਂਦੇ ਆ, ਤੁਸੀਂ ਮਦਦ ਕਰਨ ਵਾਲੇ ਅੱਗੇ ਨਹੀਂ ਆ ਜਾਂਦੇ। ਜਿਨ੍ਹਾਂ ਨੂੰ ਤੁਸੀਂ ਬਹੁਤਾ ਜ਼ਿਆਦਾ ਭੰਡਦੇ ਆ, ਉਹ ਸਭ ਤੋਂ ਜ਼ਿਆਦਾ ਮਦਦ ਉਹ ਕਰਦੇ ਆ। ਦਮਦਮੀ ਟਕਸਾਲ ਜਥੇਬੰਦੀ ਉਦੋਂ ਵੀ ਹਰੇਕ ਜਗ੍ਹਾ ਦੇ ਉੱਤੇ ਸੇਵਾ ਕੀਤੀ ਬਾਬਾ ਜੀ ਵੱਲੋਂ, ਭਾਵੇਂ ਕਿ ਇੱਥੇ ਹੈ, ਭਾਵੇਂ ਸੁਲਤਾਨਪੁਰ ਲੋਧੀ ਹੈ, ਭਾਵੇਂ ਫਿਰੋਜ਼ਪੁਰ ਦਾ ਇਲਾਕਾ ਸੀ, ਮੁੰਡੇ ਪਿੰਡ ਘੜਕੇ ਵਾਲਾ ਇਲਾਕਾ ਸੀ, ਇੱਥੇ ਮੰਡ ਦਾ ਇਲਾਕਾ, ਉੱਥੇ ਜਿੱਥੇ ਹੜ੍ਹ ਦੀ ਮਾਰ, ਬਹੁਤ ਵੱਡੀਆਂ ਸੇਵਾਵਾਂ ਕੀਤੀਆਂ।
ਜਿੱਥੇ ਤੇ ਹੜ੍ਹ ਦੀ ਮਾਰ।
ਹਰੇਕ ਜਥੇ ਕਾਰ ਸੇਵਾ ਵਾਲੇ ਮਹਾਂਪੁਰਖਾਂ ਨੇ ਵੱਡੇ ਵੱਡੇ ਬੰਨ੍ਹ ਬੰਨ੍ਹੇ, ਜਿਹੜੇ ਸਰਕਾਰਾਂ ਨੂੰ ਬੰਨ੍ਹਣੇ ਚਾਹੀਦੇ ਸੀ।
ਚਾਹੀਦੇ ਸੀ।
ਠੀਕ ਹੈ ਜੀ, ਪਰ ਉਹ ਚਲੋ ਹਰੇਕ ਦੀ ਆਪੋ ਆਪਣੀ ਸੇਵਾ। ਮੈਂ ਆਪਾਂ
ਨਹੀਂ, ਉਹ ਸਰਕਾਰ ਦੇ ਕੋਲ ਸਾਧਨ ਨਹੀਂ ਸੀ ਹੈਗੇ ਵੀ ਫਿਰ ਮਹਾਂਪੁਰਸ਼ਾਂ ਨੇ ਬੱਧੇ।
ਹਾਂਜੀ, ਹਾਂਜੀ, ਚਲੋ ਜੋ ਮਰਜ਼ੀ ਕਹਿ ਸਕਦੇ ਹੋ ਤੁਸੀਂ, ਪਰ ਆਪਾਂ ਫਿਰ ਵੀ ਕਹਿੰਦੇ ਆ ਵੀ ਜਿਹੜੇ ਸਰਕਾਰਾਂ ਦੇ ਕੰਮ ਸੀ, ਉਹ ਸਾਡੀਆਂ ਕਾਰ ਸੇਵਾ ਵਾਲੇ ਜਥੇਬੰਦੀਆਂ, ਮਹਾਂਪੁਰਸ਼, ਟਕਸਾਲਾਂ ਬਹੁਤ ਸੇਵਾਵਾਂ ਕਰਦੀਆਂ ਪਈਆਂ। ਵੱਖੋ ਵੱਖਰੇ ਜਿੰਨੀਆਂ ਵੀ ਸੰਪਰਦਾਵਾਂ, ਉਹਨਾਂ ਨੇ ਬਹੁਤ ਵੱਡੀ ਸੇਵਾ ਕੀਤੀ ਹੈ। ਇਹ ਧਾਰਮਿਕ ਜਮਾਤਾਂ ਤੇ ਅੱਗੇ ਆ ਗਈਆਂ, ਪਰ ਹਾਂ, ਇੱਕ ਹੋਰ ਜਮਾਤ ਵੀ ਹੈਗੀ ਹੈ, ਉਹ ਅੱਗੇ ਨਹੀਂ ਆਈ। ਇੱਕ ਧਾਰਮਿਕ ਜਮਾਤ।
ਉਹ ਕਿਹੜੀ ਜਮਾਤ ਜੇ?
ਉਹ ਤੁਹਾਨੂੰ ਪਤਾ ਹੀ ਹੋਣਾ, ਉਹ ਜਿਹੜੇ ਕਹਿੰਦੇ ਆ ਬਈ ਅਸੀਂ ਕਰਾਮਾਤਾਂ ਵਾਲੇ, ਤੁਹਾਨੂੰ ਪਤਾ ਲੱਗ ਗਿਆ। ਜਿਹੜੇ ਈਸਾਈ ਪਾਸਟਰ ਆ, ਉਹਨਾਂ ਕੱਖ ਨਹੀਂ ਕੀਤਾ ਤੇ ਉਹ ਦਾਅਵੇ ਦਮਗੱਜੇ ਬਹੁਤ ਵੱਡੇ ਵੱਡੇ ਮਾਰਦੇ ਆ।
ਨਹੀਂ, ਉਹ ਤੇ ਹੱਥ ਨਾਲ ਵੀ ਕਰ ਸਕਦੇ ਸੀ ਜੋ।
ਹਾਂ, ਉਹ ਤੇ ਜੋ ਮਰਜ਼ੀ ਕਰ ਸਕਦੇ, ਉਹਨਾਂ ਕੋਲ ਇੱਕ ਉਹਨਾਂ ਨੇ ਸੁਆਹ ਮਾਰਨਾ ਹੈ ਤੇ ਇੱਥੇ ਜਿਹੜੀ ਹੈ ਬੰਦਾ ਉੱਗ ਪੈਣਾ ਹੈ। ਸੋ ਆਪਾਂ ਨੂੰ ਵੱਧ ਤੋਂ ਵੱਧ ਇਹ ਬੇਨਤੀ ਹੈ, ਚਲੋ ਛੱਡੋ, ਉਹਨਾਂ ਪਖੰਡ ਕਰਨੇ ਆ, ਉਹਨਾਂ ਨੇ ਆਪਣੇ ਪਖੰਡ ਕਰੀ ਜਾਣੇ ਆ, ਠੀਕ ਹੈ ਜੀ। ਪਰ ਮੈਂ ਆਪਣੇ ਜਿੰਨੇ ਵੀ ਸਿੱਖ ਹੈ ਉਹਨਾਂ ਨੂੰ ਬੇਨਤੀ ਕਰਦਾ, ਤੁਸੀਂ ਆਪੋ ਆਪਣੇ ਲੈਵਲ ਦੇ ਉੱਤੇ, ਠੀਕ ਹੈ ਜੀ, ਆਪ ਗਰਾਊਂਡ ਲੈਵਲ ਤੇ ਜਾਓ। ਜਿਹੜੇ ਜਿਹੜੇ ਪਿੰਡਾਂ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਬੱਚੇ ਸਾਡੇ ਬੈਠੇ ਆ, ਉਹ ਉੱਥੇ ਆਪਣੇ ਪਿੰਡਾਂ ਦੇ ਵਿੱਚ ਆਪ ਮਦਦ ਕਰਨ, ਤਾਂ ਕਿ ਸਾਨੂੰ ਕਿਸੇ ਵੱਲ ਵੇਖਣ ਦੀ ਲੋੜ ਨਾ ਪਵੇ। ਕਿਉਂਕਿ ਸਿੱਖਾਂ ਵੱਲ ਅੱਜ ਤੱਕ ਸਿੱਖਾਂ ਦੇ ਪ੍ਰਤੀ ਇਹੀ ਗੱਲ ਆਉਂਦੀ ਹੈ ਵੀ ਸਿੱਖਾਂ ਨੇ ਸਾਰੀ ਕਮਿਊਨਿਟੀ ਦੀ ਮਦਦ ਕੀਤੀ ਹੈ, ਪਰ ਸਿੱਖਾਂ ਵੱਲ ਕੋਈ ਨਹੀਂ ਆਉਂਦਾ।
ਸਿੱਖ ਕਰਦੇ ਵੀ।
ਕਰਦੇ ਵੀ ਆ। ਅਸੀਂ ਭਾਵੇਂ ਬਿਹਾਰ ਦੇ ਵਿੱਚ ਆ, ਅਸੀਂ ਬਿਹਾਰ ਵੀ ਚਲੇ ਜਾਂਦੇ ਆ। ਹਾਂ। ਜੇ ਗੁਜਰਾਤ ਗਏ, ਅਸੀਂ ਗੁਜਰਾਤ ਵੀ ਚਲੇ ਜਾਂਦੇ ਆ। ਜੇ ਜੰਮੂ ਕਸ਼ਮੀਰ ਆਵੇ, ਅਸੀਂ ਉੱਥੇ ਵੀ ਚਲੇ ਜਾਂਦੇ, ਅਸੀਂ ਪਾਕਿਸਤਾਨ ਵੀ ਚਲੇ।
ਪਿੰਡ ਦੇ ਲੋਕ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਵੱਲੋਂ ਬਾਬਾ ਜੀ ਵੱਲੋਂ ਮਦਦ ਕੀਤੀ ਜਾ ਰਹੀ ਹੈ। ਕਿੱਦਾਂ, ਕਿੰਨੀ ਤੁਹਾਡੀ ਜ਼ਮੀਨ ਹੈ ਤੇ ਕਿੱਦਾਂ ਬਾਬਾ ਜੀ ਨੂੰ?
ਸਾਡੇ ਪਿੰਡ ਦੀ ਤਕਰੀਬਨ ਹੈਗੀ ਆ 600-700 ਕਿੱਲਾ ਜ਼ਮੀਨ ਆ ਜੀ। ਤੇ ਉਹਦੇ ਵਾਸਤੇ ਜਿੰਨਾ ਵੀ ਇਹਨਾਂ ਨੇ ਵੱਧ ਤੋਂ ਵੱਧ ਮਦਦ ਕਰ ਸਕੇ, ਸਾਨੂੰ ਹੋਰ ਵੀ ਸੰਸਥਾ ਨੇ ਖਾਦ, ਦਵਾਈ ਜੋ ਵੀ ਦਿੱਤਾ ਆ। ਬਾਬਾ ਜੀ ਨੇ, ਇਹਨਾਂ ਨੇ ਟਰੈਕਟਰ ਲਿਆ ਕੇ ਨਾਲ ਬਿਜਾਈ ਦਾ ਸਾਰਾ ਸਮਾਨ ਲਿਆ ਕੇ ਨਾਲ ਬਿਜਾਈ ਕਰਵਾਈ ਆ ਸਾਡੇ।
ਲੋਕ ਸੰਸਥਾਵਾਂ ਜਿਹੜੀਆਂ ਨੇ ਉਹ ਅੱਜ ਤੁਹਾਡੇ ਨਾਲ ਖੜਦੀਆਂ ਨਜ਼ਰ ਆਈਆਂ ਕਿਤੇ ਨਾ ਕਿਤੇ?
ਬਿਲਕੁਲ ਜੀ, ਬਹੁਤ ਵਧੀਆ ਖੜਦੀਆਂ ਨਜ਼ਰ ਆਈਆਂ ਸਾਰੀਆਂ।
ਕਿਉਂ ਇੱਕ ਚੀਜ਼ ਦਾ ਹੋਰ ਸਵਾਲ ਬਣ ਜਾਂਦਾ ਕਿ ਮੰਨ ਲਓ ਇਹ ਇਹਨਾਂ ਪਿੰਡਾਂ ਦੇ ਵਿੱਚ ਸੰਸਥਾਵਾਂ ਵੱਲੋਂ ਵੀ, ਸਰਕਾਰ ਵੱਲੋਂ ਵੀ ਆਇਆ ਕੁਝ?
ਸਰਕਾਰ ਨੇ ਜੀ ਸਿਰਫ 5-5 ਕਿੱਲੇ ਦੇ ਦਿੱਤੇ ਆ ਬੈਗ ਕਣਕ ਦੇ, ਬਾਕੀ ਹੋਰ ਤੇ ਕੁਛ ਨਹੀਂ ਆਇਆ ਜੀ।
ਕਿ 5 ਕਿੱਲਿਆਂ ਦੇ ਉੱਤੇ ਤੇ ਨਹੀਂ, ਕੀ ਗੱਲ, ਉਹਦਾ ਨੁਕਸਾਨ ਨਹੀਂ ਹੋਇਆ?
ਉਹ ਨਹੀਂ ਕਿਸੇ ਉਹ ਤਾਂ ਉਹਨਾਂ ਨੂੰ ਪਤਾ ਹੋਏਗਾ ਨਾ ਜੀ।
ਨਹੀਂ, ਤੁਹਾਨੂੰ
ਜੇ ਹੁਣ ਮੁਆਵਜ਼ਾ ਆਇਆ, ਜੇ ਹੁਣ ਮੁਆਵਜ਼ਾ ਆਇਆ ਤਾਂ ਉਹ ਵੀ ਸਰਕਾਰਾਂ ਦੀ 5 ਕਿੱਲੇ ਤੱਕ ਹੀ ਦੇਣਾ, ਬਾਕੀ ਜਿਹੜੇ
ਇਹ ਚੀਜ਼ਾਂ ਜ਼ਿਮੀਂਦਾਰ ਨੂੰ ਵੀ ਪਤਾ ਹੋਣਾ ਚਾਹੀਦੀਆਂ, ਕਿਉਂ ਅੱਜ ਕਿਹੜਾ ਕਿਹੜਾ ਕਿਹਦੇ ਨਾਲ ਖੜਦਾ, ਕਿਹੜਾ ਕਿਹਦੇ ਨਾਲ ਖੜਦਾ।
ਬਿਲਕੁਲ ਜੀ।
ਕਿਉਂ ਵੋਟਾਂ ਤੁਸੀਂ ਪਾਉਂਦੇ ਜੇ, ਤੁਸੀਂ ਬਣਾਉਂਦੇ ਜੇ ਇਹਨਾਂ ਨੂੰ।
ਨਹੀਂ, ਬਿਲਕੁਲ ਜੀ, ਇਹ ਤੇ ਦੇਖਣਾ ਹੀ ਪਊਗਾ ਵੀ ਅੱਗੇ ਵੀ ਕਿਹੜੀ ਸਰਕਾਰ ਸਾਡੀ ਮਦਦ ਕਰ ਸਕਦੀ ਆ, ਸੋਚ ਕੇ ਵੋਟ ਪਾਉਣੀ ਪਊਗੀ।
ਠੀਕ ਹੈ ਜੀ।